ਟਰੇਸ ਕੀਤੀ ਗਈ ਹੈ ਔਰ ਉਸ ਵਾਰਦਾਤ ਨੂੰ ਟਰੇਸ ਕਰਨ ਦੇ ਨਾਲ ਹੀ ਦੋ ਇਹੋ ਜਿਹੇ ਵਿਅਕਤੀਆਂ ਦਾ ਖੁਲਾਸਾ ਹੋਇਆ ਜਿਨ੍ਹਾਂ ਨੇ ਪਹਿਲਾਂ ਵੀ ਕਈ ਲੁੱਟ ਖੋਹ ਦੀ ਵਾਰਦਾਤਾਂ ਕੀਤੀਆਂ ਸੀਗੀਆਂ। ਸੋ ਇਸ ਮਹੀਨੇ ਦੀ ਸੱਤ ਤਾਰੀਖ ਨੂੰ ਅ, ਇਹ ਜਿਹੜਾ ਹੈਗਾ, ਇਹ ਜਿਹੜੇ ਦੋ ਦੋਸ਼ੀ ਹੈਗੇ, ਇਹਨਾਂ ਨੇ ਇੱਕ ਵਿਅਕਤੀ ਦਾ ਮਰਡਰ ਕੀਤਾ ਸੀਗਾ, ਜਿਹਦੀ ਡੈੱਡ ਬਾਡੀ ਗਿਆਰਾਂ ਤਾਰੀਖ ਨੂੰ ਬੰਨ੍ਹੀ ਹੋਈ ਸੀਗੀ, ਛੱਤ ਲਾਈਟਾਂ ਦੇ ਨੇੜੇ ਬਰਾਮਦ ਹੋਈ ਸੀਗੀ। ਮ੍ਰਿਤਕ ਦਾ ਨਾਮ ਸੀਗਾ ਰਾਣਾ ਪ੍ਰਤਾਪ ਸਿੰਘ, ਜਿਹਦੇ ਸਿਰ ਤੇ ਇੱਟ ਮਾਰ ਕੇ ਉਹਦੀ ਹੱਤਿਆ ਕਰਕੇ ਉਹਦੀ ਬਾਡੀ ਜਿਹੜੀ ਹੈ ਉਹ ਬੰਨ੍ਹੀ ਹੋਈ ਬਾਡੀ ਛੱਡ ਕੇ ਉੱਥੋਂ ਹੀ ਫਰਾਰ ਹੋ ਗਏ ਸੀਗੇ। ਸੋ ਇਹ ਜਿਹੜਾ ਬਲਾਈਂਡ ਮਰਡਰ ਹੈ, ਇਸ ਨੂੰ ਟਰੇਸ ਕਰਨ ਦੇ ਲਈ ਸਾਡੀ ਟੀਮਾਂ ਨੇ ਲਗਾਤਾਰ ਐਫਰਟ ਜਾਰੀ ਰੱਖੇ। ਸਾਡੇ S P D, D S P D, S P rural, D S P rural, incharge C I A, S H O Zirakpur ਤੇ ਬਾਕੀ ਜਿਹੜੀ ਸਾਡੀ ਟੀਮਾਂ ਹੈਗੀ, ਇਹਨਾਂ ਨੇ ਲਗਾਤਾਰ ਕੰਮ ਕਰਕੇ ਬੜੀ ਸਫਲਤਾ ਹਾਸਿਲ ਕੀਤੀ ਕਿ ਫਾਈਨਲੀ ਇਸ ਬਲਾਈਂਡ ਮਰਡਰ ਨੂੰ ਉਹਨਾਂ ਨੇ ਟਰੇਸ ਕਰ ਲਿਆ ਤੇ ਦੋ ਦੋਸ਼ੀ ਜਿਹੜੇ ਹੈਗੇ ਉਹ ਗ੍ਰਿਫਤਾਰ ਕਰ ਲਏ ਗਏ ਹੈ। ਪਹਿਲਾ ਦੋਸ਼ੀ ਹੈਗਾ ਸਾਹਿਲ ਕੁਮਾਰ ਸਨ of Lakhmi ਚੰਦ। ਇਹ ਹੈਗਾ ਝਾਂਸਾ, ਜ਼ਿਲ੍ਹਾ ਕੁਰੂਕਸ਼ੇਤਰ, ਹਰਿਆਣਾ ਦਾ ਰਹਿਣ ਵਾਲਾ। ਇਹਦੀ ਉਮਰ ਤੇਈ ਸਾਲ ਹੈਗੀ ਹੈ। ਇਹ ਦੋ ਹਜ਼ਾਰ ਤੇਈ ਤੋਂ ਇੱਥੇ ਮੋਹਾਲੀ ਦੇ ਵਿੱਚ ਰਹਿ ਕੇ ਕੰਮ ਕਰ ਰਿਹਾ ਸੀਗਾ। ਦੂਜਾ ਦੋਸ਼ੀ ਚਰਨਜੀਤ ਸਿੰਘ ਸਨ of Charan Singh. ਇਹ ਹੈਗਾ ਵੈਸੇ ਅ, ਦਿੱਲੀ ਸ਼ਾਹਦਰਾ ਦਾ ਰਹਿਣ ਵਾਲਾ ਹੈਗਾ, ਲੇਕਿਨ ਉਸ ਤੋਂ ਬਾਅਦ ਇਹ ਸ਼ਿਫਟ ਹੋ ਕੇ ਅੰਬਾਲੇ ਰਹਿ ਰਿਹਾ ਸੀ। ਫਿਰ ਦੋ ਸਾਲਾਂ ਤੋਂ ਇਹ ਵੀ ਇੱਥੇ ਮੋਹਾਲੀ ਰਹਿ ਕੇ ਕੰਮ ਕਰ ਰਿਹਾ ਸੀਗਾ। ਸੋ ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀਗੀ, ਜਿਹੜਾ ਇਹ ਅ, ਚਰਨਜੀਤ ਹੈਗਾ, ਇਹ ਪਹਿਲਾਂ ਕਈ ਵੱਖ-ਵੱਖ ਕੰਪਨੀਆਂ ਦੇ ਵਿੱਚ ਕੰਮ ਕਰ ਚੁੱਕਿਆ ਹੈ। ਰੈਪੀਡੋ ਦੀ ਰੈਪੀਡੋ ਦੇ ਵਿੱਚ ਕੰਮ ਕਰਦਾ ਸੀਗਾ, ਫਿਰ ਬਲਿੰਕਿਟ ਦੇ ਵਿੱਚ ਕੰਮ ਕਰਦਾ ਸੀ, ਫਿਰ IT company ਦੇ ਵਿੱਚ ਇੰਟਰਵਿਊ ਦੇਣ ਲਈ ਵੀ ਇਹ ਗਿਆ ਸੀਗਾ। ਜਿਹੜਾ ਦੂਜਾ ਸਾਹਿਲ ਹੈਗਾ, ਇਹ ਸਵਿਗੀ ਦੇ ਵਿੱਚ ਕੰਮ ਕਰ ਚੁੱਕਿਆ ਹੈ। ਉਸ ਤੋਂ ਬਾਅਦ ਜ਼ੋਮੈਟੋ ਦੇ ਵਿੱਚ ਕੰਮ ਕਰਦਾ ਸੀ। ਫਿਰ ਆਪਣੀ ਜਿਹੜੀ ਬਾਈਕ ਹੈਗੀ ਹੈ, ਉਹ ਪਿੱਛੇ ਜਦੋਂ ਵਾਰਦਾਤ ਕੀਤੀ ਉਸ ਸਮੇਂ ਉਬੇਰ ਦੇ ਵਿੱਚ ਆਪਣੀ ਜਿਹੜੀ ਹੈ ਬਾਈਕ ਵੀ ਚਲਾ ਰਿਹਾ ਸੀਗਾ। ਸੋ ਇਹਨਾਂ ਨੇ ਮਿਲ ਕੇ ਡਿਸਾਈਡ ਕੀਤਾ ਕਿ ਜਿੱਥੇ ਸੁਨਸਾਨ ਇਲਾਕੇ ਦੇ ਵਿੱਚ ਸ਼ਰਾਬ ਨਸ਼ੇ ਦੀ ਹਾਲਤ ਵਿੱਚ ਵਿਅਕਤੀ ਹੁੰਦੇ ਆ ਜਾਂ ਕੋਈ ਸ਼ੱਕੀ ਹਾਲਤ ਦੇ ਵਿੱਚ ਹੁੰਦੇ, ਉਹਨਾਂ ਤੋਂ ਲੁੱਟ ਖਸੁੱਟ ਜਿਹੜੀ ਹੈਗੀ ਉਹ ਕਰਨੀ ਇਹਨਾਂ ਨੇ ਸ਼ੁਰੂ ਕੀਤੀ। ਸੋ ਸਭ ਤੋਂ ਪਹਿਲਾਂ ਜਿਹੜੀ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ, ਪਹਿਲਾਂ ਇਹਨਾਂ ਨੇ ਵਾਰਦਾਤ ਕੀਤੀ ਜਿਹੜੀ ਜ਼ੀਰਕਪੁਰ ਸਾਈਡ ਦੇ ਵਿੱਚ ਇੱਕ ਸਵਿਫਟ ਡਿਜ਼ਾਇਰ ਦੇ ਵਿੱਚ ਇੱਕ ਵਿਅਕਤੀ ਨਸ਼ੇ ਦੀ ਹਾਲਤ ਦੇ ਵਿੱਚ ਸੀਗਾ। ਸੋ ਉਹਦੀ ਇਹਨਾਂ ਨੇ ਜਿਹੜੀ ਹੈਗੀ ਹੈ ਉਹ ਤੇ ਉਹਦੇ ਕੋਲੋਂ ਮੋਬਾਈਲ ਫੋਨ ਖੋਹ ਕੇ ਲੈ ਗਏ, ਕਿਉਂਕਿ ਉਹਨਾਂ ਨਸ਼ੇ 'ਚ ਸੀਗਾ ਕਿ ਮੋਬਾਈਲ ਫੋਨ ਉਹ ਰਜਿਸਟ ਨਹੀਂ ਕਰ ਸਕਿਆ। ਉਸ ਤੋਂ ਬਾਅਦ ਇਹਨਾਂ ਨੇ ਇੱਕ ਵਿਅਕਤੀ ਫੋਰਚੂਨਰ ਗੱਡੀ ਦੇ ਵਿੱਚ ਸ਼ਰਾਬ ਪੀ ਰਿਹਾ ਸੀਗਾ, ਉਹਦੇ ਨਾਲ ਇਹਨਾਂ ਨੇ ਗੱਲਬਾਤ ਕੀਤੀ। ਉਸ ਵਿਅਕਤੀ ਨੇ ਇਹਨਾਂ ਨੂੰ ਸ਼ਰਾਬ ਵਗੈਰਾ ਪਿਲਾਈ, ਇਹਨਾਂ ਨੂੰ ਬੀਅਰ ਵਗੈਰਾ ਪਿਲਾਈ, ਇਹਨਾਂ ਨੂੰ ਅ, ਨਾਲ ਆਪਣੇ ਬਿਠਾਇਆ, ਉਹਦੇ ਨਾਲ ਡਰਿੰਕ ਵਗੈਰਾ ਕਰਕੇ ਉਹਨੂੰ ਵੀ ਫਿਰ ਬਾਅਦ 'ਚ ਉਹਦੇ ਕੋਲੋਂ ਵੀ ਪੰਜਾਹ ਹਜ਼ਾਰ ਰੁਪਏ ਖੋਹ ਕੇ ਲੈ ਗਏ। ਅ, ਇਸ ਤੋਂ ਇਲਾਵਾ ਇੱਕ ਡੱਬਵਾਲੀ ਦਾ ਵਿਅਕਤੀ ਸੀਗਾ ਜਿਹੜਾ ਪੋਲੋ ਕਾਰ ਦੇ ਵਿੱਚ ਸੀਗਾ, ਅ, ਉਹ ਉਹ ਵੀ ਡਰੰਕ ਕੋਈ ਡਰੰਕ ਸਿਚੁਏਸ਼ਨ, ਉਹ ਵੀ ਕਾਫੀ ਉਹਨੇ ਪੀਤੀ ਹੋਈ ਸੀ ਤੇ ਉਹਨੂੰ ਉਸ ਤਰ੍ਹਾਂ ਉਸ ਤਰ੍ਹਾਂ ਦਾ ਉਹਦੇ ਤੇ ਵਾਰ ਕਰਕੇ, ਕੱਟ ਮਾਰ ਕੇ ਉਹ ਤੋਂ ਵੀ ਵੀਹ ਹਜ਼ਾਰ ਰੁਪਏ ਖੋਹ ਕੇ ਲੈ ਗਏ ਸੀ।
ਖਰੜ ਦੇ ਵਿੱਚ ਵੀ ਇਹਨਾਂ ਨੇ ਇੱਕ ਇਹ ਵਾਰਦਾਤ ਮੰਨੀ ਹੈ ਕਿ ਆਲਟੋ ਕਾਰ ਦੇ ਵਿੱਚ ਕੋਈ ਬੰਦਾ ਜਿਹੜਾ ਹੈਗਾ ਉਹ ਬੀਅਰ ਪੀ ਰਿਹਾ ਸੀਗਾ, ਸੇ ਉਹ ਉਹਦੇ ਕੋਲੋਂ ਵੀ ਜਿਹੜਾ ਹੈਗਾ ਉਹਦੇ ਨਾਲ ਬੀਅਰ ਪੀ ਕੇ ਫਿਰ ਚਲਾਕੀ ਨਾਲ ਜਦੋਂ ਉਹਦੀ ਜੇਬ ਚੋਂ ਨਸ਼ੇ ਦੀ ਹਾਲਤ ਦੇ ਵਿੱਚ ਉਹਦਾ ਏਟੀਐਮ ਵੀ ਖੋਹ ਕੇ, ਉਹ ਤੋਂ ਖੋਹਿਆ ਵੀ ਨਹੀਂ ਬਲਕਿ ਲੈ ਲਿਆ ਸਰਕਾ ਕੇ, ਉਹ ਤੋਂ ਵੀ ਚਾਰ ਹਜ਼ਾਰ ਰੁਪਏ ਇਹਨਾਂ ਨੇ ਕੱਢੇ ਹੈਗੇ। ਜਿਹੜਾ ਇਹ ਮਰਡਰ ਹੈਗਾ, ਉਸ ਤੋਂ ਬਾਅਦ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।